ਦਾ ਸਵਾਗਤ ਹੈ। ਅੱਜ ਅਸੀਂ ਪਿੰਡ ਹਸਤਾ ਕਲਾਂ ਪੁੱਜੇ ਹਾਂ, ਜਿੱਥੇ ਪਿੰਡ ਵਾਸੀਆਂ ਵੱਲੋਂ ਵੱਖ-ਵੱਖ ਸਮੱਸਿਆਵਾਂ ਨੂੰ ਲੈ ਕੇ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਅਸੀਂ ਪੂਰੀਆਂ ਤਸਵੀਰਾਂ ਦਿਖਾਵਾਂਗੇ, ਲਾਈਵ ਤਸਵੀਰਾਂ। ਇਹ ਜਾਣਕਾਰੀ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਸ ਪਿੰਡ ਦੇ ਸਮੱਸਿਆਵਾਂ ਜਨਤਕ ਹੋ ਸਕਣ, ਪ੍ਰਸ਼ਾਸਨ ਤੱਕ ਪਹੁੰਚ ਸਕਣ ਤੇ ਇਹਨਾਂ ਦਾ ਜਲਦ ਤੋਂ ਜਲਦ। ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਪਿੰਡ ਹਸਤਾ ਕਲਾਂ ਤੋਂ, ਜਿੱਥੇ ਪਿੰਡ ਵਾਸੀਆਂ ਵੱਲੋਂ ਆਪਣਾ ਧਰਨਾ ਲਗਾਇਆ ਗਿਆ ਆਪਣੀਆਂ ਵੱਖ-ਵੱਖ ਸਮੱਸਿਆਵਾਂ ਨੂੰ ਲੈ ਕੇ। ਅਸੀਂ ਪੂਰੀ ਜਾਣਕਾਰੀ ਲਾਂਗੇ ਪਿੰਡ ਵਾਸੀਆਂ ਤੋਂ ਕੀ ਕਾਰਨ ਧਰਨੇ ਦਾ। ਇਸ ਵੀਡੀਓ ਨੂੰ, ਇਸ ਖਬਰ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਸਮੱਸਿਆ ਜਨਤਕ ਹੋ ਸਕੇ, ਪ੍ਰਸ਼ਾਸਨ ਤੱਕ ਪਹੁੰਚ ਸਕੇ ਅਤੇ ਇਹਨਾਂ ਸਮੱਸਿਆਵਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾ ਸਕੇ। ਇਸ ਧਰਨੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਸਰਦਾਰ ਸੰਪੂਰਨ ਸਿੰਘ ਬੈਖਾਸ ਵੀ ਪਹੁੰਚੇ ਨੇ, ਅਮਰੀਕ ਸਿੰਘ ਵੀ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਹੋਰ ਪਤਵੰਤੇ ਸੱਜਣ ਵੀ ਪਿੰਡ ਦੇ ਪਹੁੰਚੇ ਨੇ। ਸਭ ਤੋਂ ਜਾਣਕਾਰੀ ਹਾਸਲ ਲਾਂ ਕਰਾਂਗੇ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ ਜੀ।
ਬੋਲੋ, ਖੋਲ ਕੇ ਬੋਲੋ ਜੋ ਬੋਲਣਾ ਤੁਸੀਂ।
ਸਾਰੇ ਬੋਲੋ ਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਮੈਂ ਪਿੰਡ ਹਸਤਾ ਕਲਾਂ ਦਾ ਰਹਿਣ ਵਾਲਾ ਜੀ।
ਕੀ
ਹਾਂਜੀ।
ਧਰਨੇ ਤੇ ਬੈਠੇ ਹੋ, ਕੀ ਕਾਰਨ ਹੈ ਜੀ?
ਧਰਨੇ ਦਾ ਕਾਰਨ ਇਹ ਹੈ ਜੀ, ਸਾਡੇ ਪਿੰਡ ਦਾ ਕੋਈ ਵਿਕਾਸ ਕਾਰਜਾਂ ਦੇ ਕੋਈ ਕੰਮ ਨਹੀਂ ਹੋ ਰਿਹਾ ਜੀ, ਜੋ ਕਿ ਨਵੇਂ ਉਹ ਦੂਸਰੀ ਪਾਰਟੀ ਦੇ ਜੋ ਵੀ ਮੈਂਬਰ ਬਣੇ ਆ ਔਰ ਉਹ ਸਾਹਮਣੇ ਨਾਲ ਮਿਲ ਕੇ ਕੋਈ ਸਾਡੇ ਪਿੰਡ ਦਾ ਕੰਮ ਨਹੀਂ ਹੋਣ ਦੇ ਰਿਹਾ ਜੀ। ਉਹ ਕਮਿਸ਼ਨ ਭਾਲਦੇ ਆ, ਜੋ ਕਿ ਸਾਡਾ ਜਿਹੜਾ ਨਵਾਂ ਸਰਪੰਚ ਹੈਗਾ ਜੀ, ਉਹ ਕਮਿਸ਼ਨ ਤੋਂ ਨਹੀਂ ਦੇ ਸਕਦਾ ਜੀ। ਅਤੇ
ਇਹ ਕਮਿਸ਼ਨ ਤੁਹਾਨੂੰ ਕੀ ਪਤਾ, ਕਮਿਸ਼ਨ ਕੀ ਸਬੂਤ ਹੈ ਤੁਹਾਡੇ ਕੋਲ ਜੀ ਕਮਿਸ਼ਨ ਲੈਣ?
ਹਾਂਜੀ।
ਕੀ ਸਬੂਤ ਕੀ ਤੁਹਾਡੇ ਕੋਲ ਕਮਿਸ਼ਨ ਪਾਲਦਾ ਨੇ?
ਸਬੂਤ ਇਹ ਹੈ ਜੀ, ਜਦੋਂ ਵੀ ਕੋਈ ਮੀਟਿੰਗਾਂ ਅੱਗੇ ਤਿੰਨ ਹੋਈਆਂ ਜੀ, ਉਹ ਆਉਂਦੇ ਆ, ਬਸ ਆਪਣੀ ਹਾਜ਼ਰੀ ਲਾ ਕੇ ਜਾਂਦੇ ਆ ਜੀ, ਔਰ ਦੂਸਰੀ ਤਰਫ ਜਿਹਦੇ ਕੰਮ ਵਾਲੀ ਸਾਈਡ 'ਤੇ ਕੋਈ ਆਦਾ ਮੋਹਰ ਨਾ ਕੋਈ ਸਾਈਨ ਲਾਉਂਦੇ ਜੀ।
ਕਿ ਸਰਪੰਚ ਕੌਣ ਹੈ ਤੁਹਾਡੇ ਪਿੰਡ ਦਾ?
ਸਰਪੰਚ ਸਰਦਾਰ ਪ੍ਰੀਤਮ ਸਿੰਘ ਜੀ।
ਕੀ ਤੁਸੀਂ ਉਹਦੇ ਨਾਲ ਗੱਲਬਾਤ ਕੀਤੀ ਇਸ ਬਾਬਤ ਜੀ?
ਹਾਂਜੀ।
ਤੁਸੀਂ ਇਸ ਬਾਬਤ ਕੋਈ ਗੱਲਬਾਤ ਕੀਤੀ ਉਹਨਾਂ ਨਾਲ?
ਅਸੀਂ ਆਪ ਜੀ ਕਿੰਨੇ ਵਾਰੀ, ਇੱਕ ਦੋ ਵਾਰੀ ਮੀਟਿੰਗਾਂ ਸੁਣਨ ਜਾਈਦਾ ਜੀ, ਜਦੋਂ ਮੀਟਿੰਗ ਹੁੰਦੀ ਹੈ ਜੀ।
ਕੀ ਉਹਦੇ ਵੱਲੋਂ ਕੀ ਕਿਹਾ ਜਾਂਦਾ?
ਹਾਂਜੀ।
ਉਹਦੇ ਵੱਲੋਂ ਕੀ ਕਿਹਾ ਜਾਂਦਾ ਸਰਪੰਚ?
ਕਿ ਉਹ ਦੂਸਰੇ ਮੈਂਬਰਾਂ ਦਾ ਰਿਸਪੋਂਸ ਨਹੀਂ ਮਿਲਦਾ ਜੀ, ਅਤੇ ਜਦੋਂ ਇਹ ਕੰਮ ਲੈਣ ਜਾਂਦੇ ਆ ਤਾਂ ਅੱਗੋਂ ਕਹਿੰਦੇ ਤੁਹਾਡਾ ਫਾਰਮ ਨਹੀਂ ਪੂਰਾ ਜੀ।
ਹੁਣ ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਇਸ ਦੀ ਸੂਚਨਾ ਦਿੱਤੀ, ਕੋਈ ਕੰਪਲੇਂਟ ਕੀਤੀ ਜੀ?
ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਆ ਜੀ, ਉਹ ਵੀ ਦਬਾਅ ਥੱਲੇ ਹੈਗੇ ਆ ਜੀ।
ਕੌਣ ਕੌਣ ਆਇਆ ਜੀ?
ਇੱਥੇ ਆਉਂਦੇ ਆ ਜੀ, ਬੀ ਡੀ ਓ ਵੀ ਬੀ ਡੀ ਓ ਵੀ ਆਏ ਜੀ, ਔਰ ਦੂਸਰੇ ਵੀ ਆਉਂਦੇ ਆ, ਪਰ ਉਹ ਕੋਈ ਵੀ ਇੱਕ ਸੁਣਵਾਈ ਨਹੀਂ ਕਰਦਾ ਜੀ ਕਿਸੇ ਤਰ੍ਹਾਂ ਦੀ ਵੀ।
ਧਰਨਾ ਕਦੋਂ ਤੋਂ ਲਗਾਇਆ ਗਿਆ ਜੀ
ਧਰਨਾ ਇਹ ਚਾਰ ਦਿਨ ਹੋ ਗਏ ਜੀ।
ਤੇ ਕੀ ਮੰਗ ਕੀ ਤੁਹਾਡੀ ਹੁਣ?
ਮੰਗ ਇਹੀ ਹੈ ਜੀ, ਸਾਡੇ ਪਿੰਡ ਦੇ ਜੋ ਕਾਰਜ ਕੰਮ ਪਏ ਆ, ਉਹਨਾਂ ਨੂੰ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ, ਤਾਂ ਜੋ ਸਾਨੂੰ ਵਾਰ-ਵਾਰ ਧਰਨੇ ਨਾ ਲਾਉਣੇ ਪੈਣ।
ਤੁਹਾਨੂੰ ਲੱਗਦਾ ਧਰਨੇ ਲਾਉਣ ਨਾਲ ਪ੍ਰਸ਼ਾਸਨ ਤੱਕ ਜਾਂ ਪ- ਕੋਈ ਸਰਪੰਚ ਦਾ ਇਸ ਸਮੱਸਿਆ ਦਾ ਹੱਲ ਕਰੇਗਾ?
ਹੋਏਗਾ ਜੀ।
ਬੋਲੋ।
ਕੀ ਨਾਮ ਹੈ ਜੀ ਤੁਹਾਡਾ?
ਜਰਮੇਸ਼ ਸਿੰਘ।
ਧਰਨੇ ਤੇ ਬੈਠੋ, ਕੀ ਕਾਰਨ ਕੀ?
ਸਾਡਾ ਕਾਰ ਕਾਰਨ ਇਹ ਹੈਗਾ, ਸਾਡੇ ਪਿੰਡ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ। ਜਦੋਂ ਵੀ ਮਨਰੇਗਾ ਦਾ ਅਸੀਂ ਸਟਾਲ ਵੀਡੀਓ ਦਫ਼ਤਰ ਭਰਦੇ ਹਾਂ ਅਤੇ ਸਾਡਾ ਕੋਈ ਵੀ ਕੰਮ ਨਹੀਂ ਆਉਂਦਾ ਅਤੇ ਸਾਡਾ ਘੱਟ ਲਗਭਗ ਚਾਰ ਮਹੀਨੇ ਹੋ ਚੁੱਕੇ ਨੇ, ਚੋਣਾਂ ਹੋਈਆਂ ਨੇ ਪੰਚਾਇਤੀ ਚੋਣਾਂ ਨੂੰ, ਸਾਡੇ ਪਿੰਡ ਦੇ ਸਰਪੰਚ ਹੀ ਬਣ ਗਏ ਨੇ, ਨਵੇਂ ਸਰਪੰਚ ਬਣ ਗਏ ਨੇ, ਉਹਨਾਂ ਦੀ ਵੀ ਸੁਣਾਈ ਨਹੀਂ ਅੱਗੇ ਹੋ ਰਹੀ। ਉਹਨਾਂ ਨੂੰ ਕਹਿੰਦੇ ਨੇ ਤੁਹਾਡਾ ਫੋਰਮ ਪੂਰਾ ਨਹੀਂ, ਕਦੇ ਉਹ ਕੰਮ ਨਹੀਂ ਹੈਗਾ, ਕਦੇ ਇਵੇਂ ਲਾਰਿਆਂ 'ਚ ਟਾਈਮ ਟਪਾਈ ਜਾਂਦੇ ਨੇ। ਅਤੇ ਸਾਡੇ ਪਿੰਡ ਦਾ ਵਿਕਾਸ ਕੀਤਾ ਜਾਵੇ ਅਤੇ ਮਨਰੇਗਾ ਵੀ ਚਲਾਇਆ ਜਾਵੇ, ਜਿਹੜੇ ਜਿਹੜੇ ਸਾਡੇ ਹੱਕ ਹੈਗੇ ਨੇ ਸਾਨੂੰ ਦਿੱਤੇ ਜਾਵੇ।
ਇਸ ਸਬੰਧ ਤੁਸੀਂ ਡੀਸੀ ਨੂੰ ਕੋਈ ਲਿਖਤ ਦੇ ਵਿੱਚ ਲੈਟ- ਪ੍ਰਾਰਥਨਾ ਪੱਤਰ ਦਿੱਤਾ, ਲੈਟ- ਮੰਗ ਪੱਤਰ ਦਿੱਤਾ ਕੁਛ?
ਮੰਗ ਪੱਤਰ ਬਹੁਤ ਦਿੱਤੇ ਨੇ, ਸਰਪੰਚ ਸਾਹਿਬ ਨੇ ਦਿੱਤੇ ਨੇ ਅਤੇ ਪਿੰਡ 'ਚ ਸਾਡੇ ਪਿੰਡ ਵਿੱਚ ਗ੍ਰਾਮ ਸਭਾ ਵੀ ਹੋਈ ਹੈ ਅਤੇ ਉਹਦੇ ਕਾਰਨ ਵੀ ਸਰ ਦਿੱਤੇ ਨੇ, ਸਾਰੇ ਲਿਖ ਕੇ ਦਿੱਤੇ ਨੇ ਅਤੇ ਉਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ। ਗ੍ਰਾਮ ਸਭਾ ਵੀ ਉਹਨਾਂ ਨੇ ਫੇਲ ਕਰ ਦਿੱਤੀ।
ਸਰਪੰਚ ਕੀ ਕਹਿੰਦਾ ਹੁਣ?
ਸਰਪੰਚ ਸਾਡੇ ਨਾਲ ਹੈ, ਉਹ ਕਹਿੰਦਾ ਪਿੱਛੋਂ ਨਹੀਂ ਆਉਂਦਾ ਕੁਛ, ਅੱਗੋਂ ਨਾ ਉਹਨੂੰ ਜਦੋਂ ਜਾਂਦਾ ਉਦੋਂ ਕਹਿੰਦੇ ਨੇ ਤੁਹਾਡਾ ਫੋਰਮ ਹੀ ਨਹੀਂ ਪੂਰਾ ਹੈਗਾ, ਤੁਹਾਡੇ ਮੈਂਬਰ ਘੱਟ ਨੇ, ਉਹ ਇਸ ਤਰ੍ਹਾਂ।
ਜਿਹੜਾ ਧਰਨਾ ਹੈ ਸਰਪੰਚ ਦੇ ਖਿਲਾਫ ਲਗਾਇਆ ਜਾ ਰਿਹਾ ਜਾਂ ਪ੍ਰਸ਼ਾਸਨ ਦੇ ਖਿਲਾਫ ਲਗਾਇਆ ਜਾ ਰਿਹਾ?
ਇਹ ਪੰਜਾਬ ਸਰਕਾਰ ਦੇ ਖਿਲਾਫ ਹੈ, ਨਰਿੰਦਰਪਾਲ ਸਵਨਾ ਜਿਹੜਾ ਹੈ ਉਹਦੇ ਵੀ ਖਿਲਾਫ ਹੈ, ਉਹ ਕੰਮ ਹੀ ਨਹੀਂ ਕਰਦਾ ਕੋਈ ਵੀ। ਅਤੇ ਹਾਂਜੀ ਹਾਂਜੀ ਮਿਲਿਆ।
ਤੁਸੀਂ ਮਿਲਿਓ ਐਮਐਲਏ ਸਾਹਿਬ ਨੂੰ ਮਿਲਿਓ ਤੁਸੀਂ? ਕੀ ਕਿਹਾ ਗਿਆ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਪਿੰਡ ਦੇ ਵਿਕਾਸ ਬਾਰੇ ਕਿਹਾ ਹੈ, ਉਹ ਕਰਦੇ ਕਰਾਂਗੇ ਜੀ ਕਰਾਂਗੇ, ਇਸ ਤਰ੍ਹਾਂ ਗੱਲ ਕਰਦੇ ਨੇ ਅਤੇ ਅੱਗੇ ਜਾ ਕੇ ਪਤਾ ਨਹੀਂ ਕਿ ਮਿਲੀ ਭੁਗਤ ਨਾਲ ਜੋ ਵੀ ਕੁਛ ਕਰਦੇ ਨੇ। ਸਾਡੇ ਪਿੰਡ ਦਾ ਇੱਕ ਪੁਰਾਣਾ ਸਰਪੰਚ ਹੈ ਜੀ, ਸਰਦਾਰ ਜਗਮੀਤ ਸਿੰਘ ਉਹਦਾ ਨਾਮ ਹੈ, ਅਤੇ ਵੈਸੇ ਉਹਦੀ ਪਤਨੀ ਸਰਪੰਚ ਸੀ ਅਤੇ ਉਹ ਉਹਦਾ ਪਤੀ ਹੈਗਾ, ਉਹ ਸਰਪੰਚ, ਉਹ ਸਰਪੰਚ ਬਣਾ ਨਹੀਂ ਸੀ, ਉਹਦੀ ਪਤਨੀ ਬਣੀ ਸੀ। ਉਹਦੇ ਕਹਿਣ 'ਤੇ ਸਵਣਾ ਚੱਲਦਾ ਹੈ, ਜੋ ਵੀ ਉਹ ਕਰਦਾ ਹੈ ਉਹ ਕੰਮ ਉਹ ਕਰਦਾ ਹੈ। ਅਤੇ ਸਾਡੇ ਪਿੰਡ ਦਾ ਸਰਪੰਚ ਜਿਹੜਾ ਹੁਣ ਬਣਾਇਆ ਹੈ, ਛੇ ਸੌ ਪੱਚੀ ਦੇ ਲਗਭਗ ਵੋਟਾਂ ਨਾਲ ਜਿੱਤ ਹੋਈ ਹੈ ਉਹਦੀ, ਅਤੇ ਉਹਦੀ ਕੋਈ ਵੀ ਗੱਲ ਨਹੀਂ ਸੁਣਦਾ।
ਤੁਸੀਂ ਕਿਵੇਂ ਕਿਹਾ ਸਭ ਵੀ ਸਵਨੇ ਦੇ ਕਹਿਣ ਤੇ ਚੱਲਦਾ ਜਾਂ ਐਮਐਲਏ ਦੇ ਕਹਿਣ ਤੇ ਚੱਲਦਾ?
ਇਹ ਸਵਣੇ ਕੋਲ ਜਾਵੀ ਤੇ ਜਦੋਂ ਵੀ ਆਉਂਦਾ ਕਰਾਂਗੇ ਕਰਾਂਗੇ, ਕਰਦਾ ਹੈ ਨਹੀਂ ਕੰਮ ਕੋਈ ਵੀ। ਅਤੇ ਹੁਣ ਉਦੋਂ ਦਾ ਪਿੰਡ ਵਿੱਚ ਵੀ ਆਉਣਾ ਬੰਦ ਕਰ ਗਿਆ, ਪਹਿਲਾਂ ਆਉਂਦਾ ਸੀ, ਹੁਣ ਨਹੀਂ ਆਇਆ ਕਦੇ ਵੀ। ਅਤੇ ਉਹਦਾ ਕਾਰਨ ਹੋਣਾ ਇਹਨੇ ਇਹਨੇ ਕੋਈ ਨਾ ਕੋਈ ਪੁਰਾਣੇ ਸਰਪੰਚ ਨੂੰ ਕੋਈ ਭੜਕਾਇਆ ਹੋਣਾ ਤਾਂ ਹੀ ਨਹੀਂ ਆਇਆ।
ਕਦੋਂ ਤੋਂ ਧਰਨਾ ਸ਼ੁਰੂ ਕੀਤਾ ਗਿਆ ਹੈ?
ਧਰਨਾ ਧਰਨਾ ਲਗਭਗ ਪੰਜ ਤਰੀਕ ਤੋਂ ਸ਼ੁਰੂ ਹੋਇਆ ਹੈ। ਅੱਜ ਅੱਜ ਹੋ ਅੱਜ ਹੋ ਗਏ ਸੱਤ ਦਿਨ ਹੋ ਗਏ।
ਕਿੰਨੇ ਦਿਨ ਹੋਰ ਲੱਗੇਗਾ ਜੀ? ਕਿੰਨੇ ਦਿਨ ਹੋਰ ਲਗਾਓਗੇ ਜੀ ਧਰਨਾ?
ਅਤੇ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਉਦੋਂ ਤੱਕ ਅਸੀਂ ਧਰਨੇ 'ਤੇ ਬੈਠੇ ਹਾਂ।
ਤੁਹਾਨੂੰ ਲੱਗਦਾ ਇੱਥੇ ਧਰਨਾ ਲਗਾਉਣਾ ਤੁਹਾਡਾ ਮਸਲਾ ਹੱਲ ਹੋਵੇ, ਤੁਹਾਡੀ ਸੁਣਵਾਈ ਹੋਏਗੀ?
ਹਾਂਜੀ ਲੱਗਦਾ ਹੈ, ਹਾਂ ਲੱਗਦਾ ਸਾਨੂੰ।
ਕੀ ਸਮੱਸਿਆਵਾਂ ਕੀ ਆ ਸਾਹਮਣੇ ਆ ਪਿੰਡ ਵਾਸੀਆਂ ਦੀ, ਮੇਨ ਗੱਲ ਕਰੀਏ?
ਸਮੱਸਿਆ ਹੈਗੀ ਹੈ, ਇੱਕ ਤਾਂ ਮਨਰੇਗਾ ਜਿਹੜਾ ਹੈਗਾ ਸਾਡੇ ਪਿੰਡ ਦਾ, ਵੀ ਕਈ ਇਹੋ ਜਿਹੇ ਗਰੀਬ ਹੈਗੇ ਨੇ, ਸ਼ਹਿਰ ਕੰਮ ਜਾਂਦੇ ਨੇ, ਨਾਲੇ ਕਦੇ ਇੱਕ ਦਿਨ ਕੰਮ ਲੱਗਦਾ, ਦੋ ਦਿਨ ਲੱਗਦਾ ਨਹੀਂ, ਅਤੇ ਉਹਨਾਂ ਦਾ ਘਰ ਦਾ ਵੀ ਮੁਸ਼ਕਲ ਗੁਜ਼ਾਰਾ ਹੁੰਦਾ ਹੈ। ਅਤੇ ਅਸੀਂ ਚਾਹੁੰਦੇ ਵੀ ਮਨਰੇਗਾ ਚੱਲੇ, ਉਹਨਾਂ ਦਾ ਜਿਹੜਾ ਬਣਦਾ ਹੱਕ ਹੈਗਾ ਹੈ, ਜਿੰਨੇ ਦਿਨ ਪਿੱਛੋਂ ਕਾਨੂੰਨੀ ਰਾਹੀਂ ਹੈਗੇ ਨੇ ਉਹ ਸਾਨੂੰ ਦਿੱਤੇ ਜਾਣ ਅਤੇ ਅਸੀਂ ਕੰਮ ਕਰੀਏ ਅਤੇ ਸਾਨੂੰ ਕੰਮ ਦਾ ਪਿੰਡ ਦਾ ਵਿਕਾਸ ਵੀ ਚਾਹੀਦਾ। ਤੁਸੀਂ ਸੜਕਾਂ ਆਪ ਹੀ ਵੀਡੀਓ ਬਣਾ ਕੇ ਵੇਖ ਸਕਦੇ ਨੇ ਕਿਸ ਤਰ੍ਹਾਂ ਦੀਆਂ ਹੈਗੀਆਂ ਨੇ, ਕੋਈ ਪਾਣੀ ਦਾ ਪ੍ਰਬੰਧ ਨਹੀਂ ਅਤੇ ਸਾਡਾ ਛੱਪੜ ਪਿੰਡ ਦਾ ਚੌਵੀ ਘੰਟੇ ਓਵਰਫਲੋ ਹੀ ਰਹਿੰਦਾ।
ਧੰਨਵਾਦ ਜੀ। ਬੋਲੇਗਾ ਕੋਈ?
ਜੀ ਭਾਈ, ਕੀ ਨਾਮ ਹੈ ਤੁਹਾਡਾ ਜੀ?
ਸਤਨਾਮ ਸਿੰਘ ਜੀ।
ਕੀ ਕਹਿਣਾ ਚਾਹੋਗੇ ਜੋ ਧਰਨਾ ਲਗਾਇਆ ਗਿਆ ਪਿੰਡ ਵਾਸੀਆਂ ਵੱਲੋਂ ਜੀ?
ਅਸੀਂ ਜੀ ਇਸ ਪਿੰਡ ਦਾ ਕੋਈ ਕੰਮ ਨਹੀਂ ਹੋ ਰਿਹਾ। ਇਹ ਜਿਹੜੀ ਪ੍ਰਸ਼ਾਸਨ ਹੈਗਾ, ਇਹ ਕੰਮ ਨੂੰ ਬੰਦ ਕਰਕੇ ਰੱਖੀ ਬੈਠਾ ਹੈ ਸਮਣਾ ਸਾਹਿਬ। ਤੇ ਆਹ ਤੁਸੀਂ ਵੇਖੀ ਜਾਂਦੇ ਨੇ ਆਦੇ ਅੱਖੀ, ਆਹ ਨਾਲੀਆਂ, ਨਰੇਗਾ ਦਾ ਕੰਮ, ਹੋਰ ਬੜੇ ਕੰਮ ਪਏ ਨੂੰ ਇੰਨੇ ਕੁ ਐ ਕਿਹੜੇ ਅਸੀਂ ਤੁਹਾਨੂੰ ਦੱਸ ਹੀ ਨਹੀਂ ਸਕਦੇ। ਕੋਈ ਕੰਮ ਨਹੀਂ ਇਹ ਸਮਣੇ ਸਾਹਿਬ ਨੇ ਸਾਡਾ ਕੀਤਾ। ਸਾਡੀ ਚਾਰ ਮਹੀਨੇ ਹੋ ਗਏ ਪੰਚਾਇਤ ਬਣੀ ਨੂੰ। ਸਰਦਾਰ ਪ੍ਰੀਤਮ ਸਿੰਘ ਸਰਪੰਚ ਹੈ ਜੀ। ਛੇ ਸੌ ਤੇ ਪਚਵੰਜਾ ਵੋਟਾਂ ਦੇ ਨਾਲ ਸਾਡੀ ਜਿੱਤ ਹੋਈ ਹੈ ਤੇ ਕੋਈ ਨਹੀਂ ਕੰਮ ਕਰ ਰਿਹਾ।
ਕੀ ਸਰਪੰਚ ਕੀ ਕਹਿੰਦਾ ਤੁਹਾਨੂੰ?
ਸਰਪੰਚ ਤਾਂ ਕਰਵਾਉਂਦਾ, ਉਹ ਹੋਣ ਨਹੀਂ ਦਿੰਦਾ ਪੁਰਾਣਾ ਸਰਪੰਚ ਸਰਦਾਰ ਜੰਗੀਰ ਸਿੰਘ।
ਉਹਦੇ ਵੱਲੋਂ ਕਿਸ ਤਰ੍ਹਾਂ ਦੇ ਰੋਕੇ ਲਗਾਏ ਜਾ ਰਹੇ ਨੇ?
ਉਹ ਜੀ ਉਹਨਾਂ ਮੂੰਹ ਲੱਗਿਆ ਹੋਇਆ ਹੈ, ਹਾਰਿਆ ਹੋਇਆ ਸਰਪੰਚ ਹੈ ਵੀ ਇਹਨਾਂ ਗਰੀਬਾਂ ਦਾ ਕੰਮ ਨਾ ਹੋਵੇ। ਫਿਰ ਇਹ ਧਰਨੇ ਆਪਣੇ ਨਰੇਗਾ ਦਾ ਕੰਮ ਦੇ ਕਾਰਨ ਬਹੁਤ ਵਿੱਚ ਲੱਤ ਅੜਾਈ ਖੜਾ ਹੈ। ਉਹਨੂੰ ਪੁਰਾਣਾ ਜਿਹੜੇ ਵਿੱਚੋਂ ਭੱਤੇ ਖਾਂਦਾ ਸੀ ਉਹ ਹੁਣ ਮਿਲਦੇ ਨਹੀਂ, ਉਹ ਦੁਕਾਨ ਉਹਦੀ ਬੰਦ ਹੋ ਗਈ ਹੈ ਤੇ ਉਹਦੇ ਕਾਰਨ ਇਹਨਾਂ ਗਰੀਬਾਂ ਦਾ ਸਾਰਿਆਂ ਦਾ ਕੰਮ ਬੰਦ ਕਰ ਤੇ ਬੈਠਾ।
ਮਿਲਿਓ ਵਿਧਾਇਕ ਨੂੰ, ਮਿਲਿਓ ਤੁਸੀਂ ਆਪ?
ਹਾਂਜੀ, ਮਿਲੇ ਸੀ ਜੀ।
ਕੀ ਕਹਿੰਦਾ ਪਿੰਡ, ਕੀ ਆਸ਼ਵਾਸਨ,
ਨਹੀਂ ਚਲਾਉਂਦਾ ਜੀ, ਆਂਦਾ ਤੁਹਾਡਾ ਕੋਰਮ ਨਹੀਂ ਪੂਰਾ ਜੀ। ਕਦੀ ਕੁਛ ਦੱਸਦਾ, ਕਦੀ ਕੁਛ। ਆ ਗਰੀਬ ਜਨਤਾ ਮੇਰੇ ਪਿੰਡ ਦੀ ਐਵੇਂ ਫਿਰਦੀ ਹੈ ਜੀ।
ਮੰਗ ਕੀ ਮੰਗ
ਮੰਗ ਇਹ ਹੈ ਨਰੇਗਾ ਦਾ ਕੰਮ ਦਿੱਤਾ ਜਾਵੇ ਔਰ ਆਹ ਜਿੰਨਾ ਵਿਕਾਸ ਦਾ ਕੰਮ ਸਾਡੇ ਪਿੰਡ ਦਾ ਅੱਜ ਤੋਂ ਗਿਆਰਾਂ ਸਾਲਾਂ ਦਾ ਬੰਦ ਪਿਆ ਹੈ। ਪਹਿਲੇ ਸਾਡੀ ਪੰਚਾਇਤ ਇਹਨਾਂ ਦੋ ਕੀਤੀਆਂ ਸੀ, ਇੱਕ ਸੀ ਦੋ ਕਰਤੀਆਂ। ਅਸੀਂ ਫਿਰ ਬਾਅਦ ਵਿੱਚ ਸਰਦਾਰ ਪ੍ਰੀਤਮ ਸਿੰਘ ਨੇ ਇੱਕ ਪੰਚਾਇਤ ਬਣਾਈ। ਇੱਕ ਪੰਚਾਇਤ ਬਣਾਉਣ ਦੇ ਜ਼ਰੀਏ ਅਸੀਂ ਸਾਰੇ ਪਿੰਡ ਨੇ ਸਰਦਾਰ ਪ੍ਰੀਤਮ ਸਿੰਘ ਨੂੰ ਮਿਲ ਕੇ ਸਰਪੰਚ ਬਣਾਇਆ ਜੀ।
ਕੀ ਲੱਗਦਾ ਕਿ ਤੁਹਾਨੂੰ ਇਹ ਧਰਨੇ ਨਾਲ ਤੁਸੀਂ ਤੁਹਾਡੀਆਂ ਮੰਗਾਂ ਸੁਣੀਆਂ ਜਾਣਗੀਆਂ, ਹੱਲ ਹੋਏਗਾ?
ਹਾਂਜੀ, ਹੋਣਗੀਆਂ ਜੀ, ਨਹੀਂ ਤਾਂ ਅਸੀਂ ਬੈਠੇ ਹਾਂ ਉਹਨਾਂ ਚਿਰ ਧਰਨੇ ਤੇ।
ਧੰਨਵਾਦ ਜੀ।
ਲੈ ਲਓ ਨਾਲ ਹੀ। ਉਹ ਜਿਹੜੀ ਟੁੱਟੀਆਂ ਹੋਈਆਂ ਨੇ।
ਲੋੜ ਹੀ ਨਹੀਂ ਆਪਾਂ ਧਰਨੇ ਦੀ ਕਰਨੀ, ਐਂ ਸਾਰਾ ਪਿੰਡ ਪਿਆ। ਜੀ ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਪ੍ਰੀਤਮ ਸਿੰਘ ਜੀ।
ਧਰਨਾ ਲਗਾਇਆ ਗਿਆ ਪਿੰਡ ਵਾਸੀਆਂ ਵੱਲੋਂ, ਕੀ ਸਮੱਸਿਆਵਾਂ ਕੀ ਨੇ ਤੇ ਕਿਉਂ ਲਗਾਇਆ ਗਿਆ ਧਰਨਾ?
ਮੈਂ ਮੌਜੂਦਾ ਸਰਪੰਚ ਹੋਣ ਦੇ ਨਾਤੇ ਮੈਂ ਦੇਖ ਰਿਹਾ ਸੀ ਜਿੰਨੇ ਭੁੱਖ ਹੜਤਾਲ ਤੇ ਬੰਦੇ ਬੈਠੇ ਆ, ਉਹਨਾਂ ਦੀ ਜਿਹੜੀ ਹੈ ਗੱਲਬਾਤ ਦਾ ਤੁਸੀਂ ਸਾਰੀ ਸੁਣੀ। ਅਸਲ ਵਿੱਚ ਗੱਲ ਕੀ ਹੈ ਕਿ ਜਦੋਂ ਦਾ ਪੰਚਾਇਤ ਚੋਣ ਹੋਈ ਹੈ, ਉਸ ਤੋਂ ਬਾਅਦ ਵੀ ਜਿਹੜਾ ਵੀ ਅਸੀਂ ਕੰਮ ਕਹਿੰਦੇ ਆ, ਮਤੇ ਵੀ ਪਾਇਆ, ਏਜੰਡਾ ਨੋਟਿਸ ਵੀ ਕੱਢਿਆ, ਮੈਂਬਰ ਜਿਹੜੇ ਨੇ ਨੌ ਮੈਂਬਰ ਨੇ ਔਰ ਪੰਜ ਮੈਂਬਰ ਆਪਣੀ ਹਾਜ਼ਰੀ ਜਿਹੜੀ ਉਹ ਹਾਜ਼ਰੀ ਤਾਂ ਲਵਾ ਜਾਂਦੇ ਆ, ਨੌ ਦੇ ਨੌ ਮੈਂਬਰ, ਤੇ ਵਿਕਾਸ ਕੰਮਾਂ ਵਾਲੇ ਪਾਸੇ ਜਿਹੜੀ ਵੋਟ ਪਾਉਣੀ ਹੁੰਦੀ, ਉਧਰ ਵਿਕਾਸ ਕੰਮਾਂ ਵਾਲੇ ਪਾਸੇ ਵੋਟ ਨਹੀਂ ਪਾ ਰਹੇ। ਪ੍ਰੋਬਲਮ ਇੱਥੇ ਆ। ਔਰ ਉਹ ਕਿਤੇ ਮਾਨਸਿਕਤਾ ਇਹ ਬਣੀ ਹੋਈ ਹੈ, ਧੜੇਬੰਦੀ ਬਣੀ ਹੋਈ ਹੈ ਵੀ ਅਸੀਂ ਪੰਜ ਮੈਂਬਰ ਹਾਂ ਤੇ ਅਸੀਂ ਜਿਹੜਾ ਹੈ ਪ੍ਰਬੰਧਕ ਲਵਾਉਣਾ ਹੈ। ਇਹ ਦਿਮਾਗ ਵਿੱਚ ਇਹ ਹੈ, ਪ੍ਰਬੰਧਕ ਰਾਹੀਂ ਕੰਮ ਕਰਾਵਾਂਗੇ ਔਰ ਧੜੇਬੰਦੀ ਉਸੇ ਤਰ੍ਹਾਂ ਰੱਖਾਂਗੇ। ਪਰ ਮੇਰੇ ਜੋ ਆਈਡੀਓਲੋਜੀਕਲੀ ਸਮਝ ਹੋਣ ਤੱਕ ਹੈ, ਪਿੰਡ ਬਚਾਓ ਪੰਜਾਬ ਬਚਾਓ ਵਾਲੇ 'ਚ ਵੀ ਵੀ ਕੰਮ ਕਰਦਾ ਤੇ ਔਰ ਆਈਡੀਪੀ ਵਿੱਚ ਵੀ ਕੰਮ ਕਰਦਾ। ਮੈਨੂੰ ਇਹ ਲੱਗਦਾ ਹੈ ਕਿ ਜਦੋਂ ਤੱਕ ਪਿੰਡ ਦੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਨਹੀਂ ਬਣਾਈ ਜਾਂਦੀ, ਉਦੋਂ ਤੱਕ ਵਿਕਾਸ ਕੰਮ ਜਿਹੜਾ ਉਹ ਨਹੀਂ ਨੇਪਰੇ ਚੜ੍ਹਦਾ। ਵਿਕਾਸ ਦਾ ਕੰਮ ਇਕੱਲਾ ਇਹ ਨਹੀਂ ਹੈ ਕਿ ਵਿਕਾਸ ਗਲੀਆਂ ਨਾਲੀਆਂ ਜਾਂ ਸਟੇਡੀਅਮ ਹੈ ਜਾਂ ਲਾਇਬ੍ਰੇਰੀ ਹੈ ਜਾਂ ਜੰਜ ਘਰ ਹੈ ਜਾਂ ਪੰਚਾਇਤ ਘਰ ਹੈ। ਪਿਛਲੇ ਦਸ ਗਿਆਰਾਂ ਸਾਲਾਂ ਤੋਂ ਕੋਈ ਪਿੰਡ ਦਾ ਵਿਕਾਸ ਹੋਇਆ ਹੀ ਨਹੀਂ ਔਰ ਲੋਕਾਂ ਨੇ ਨਸ਼ੇ ਦਾ ਇੰਨਾ ਬੋਲਬਾਲਾ ਇਸ ਪਿੰਡ ਦੇ ਵਿੱਚ ਹੱਦ ਤੋਂ ਬਾਹਰ ਲੰਘ ਜਾ ਚੁੱਕਿਆ। ਮੈਂ ਚਾਹੁੰਦਾ ਆਪਦੀ ਜਿਹੜੀ ਇਹ ਪਿੰਡ ਦੀ ਦਿੱਖ ਬਣਾਉਣ ਲਈ ਮੈਂ ਸਾਰੇ ਜਿੰਨੇ ਪਿੰਡ ਦੇ ਪਿੰਡ ਵਾਸੀ ਨੇ ਉਹ ਸਾਰੇ ਇਕੱਠੇ ਹੋ ਕੇ ਅਸੀਂ ਜਿਹੜਾ ਹੈ ਪਿੰਡ ਨੂੰ ਵਧੀਆ ਬਣਾਈਏ, ਧੜੇਬੰਦੀ ਖਤਮ ਕਰੀਏ ਔਰ ਜਿਹੜਾ ਵਿਕਾਸ ਦਾ ਕੰਮ ਉਹ ਖੋਲ੍ਹੀਏ। ਪਰ ਫਿਰ ਉੱਥੇ ਗੱਲ ਆ ਜਾਂਦੀ ਹੈ, ਰਾਜਨੀਤਿਕ ਪ੍ਰਸ਼ਾਸਨ, ਬਿਊਰੋਕ੍ਰੇਸੀ ਜਿੰਨਾ ਵੀ ਹੈ ਉਹ ਲੀਗਲ ਤੌਰ 'ਤੇ ਵੀ ਅਸੀਂ ਸਹੀ ਹਾਂ। ਇਹ ਕਾਸਟਿੰਗ ਵੋਟ ਹੁੰਦੀ ਹੈ ਜਿਹੜੀ ਸਰਪੰਚ ਦੀਆਂ ਦੋ ਵੋਟਾਂ ਹੁੰਦੀਆਂ ਨੇ। ਮੈਂ ਹੈਰਾਨ ਆ ਕਿ ਉੱਚ ਅਧਿਕਾਰੀ ਜਿਹੜੇ ਬੈਠੇ ਨੇ ਉਹ ਵੀ ਕਹਿੰਦੇ ਆ ਕਾਸਟਿੰਗ ਵੋਟ ਤਾਂ ਕੋਈ ਨਹੀਂ ਹੁੰਦੀ, ਮਤਲਬ ਨਹੀਂ ਹੁੰਦਾ ਕਾਸਟਿੰਗ ਵੋਟ ਦਾ। ਅਸੀਂ ਪੰਜ ਬਰਾਬਰ ਹਾਂ ਤੇ ਕਾਸਟਿੰਗ ਵੋਟ ਪਾ ਕੇ ਵੀ ਅਸੀਂ ਪਿੰਡ ਦਾ ਹਰ ਵਿਕਾਸ ਦਾ ਕੰਮ ਕਰ ਸਕਦੇ ਹਾਂ। ਔਰ ਹੈਰਾਨ ਆ ਮੈਂ, ਮੈਂ ਹੁਣੇ ਹੀ Fazilka ਦੇ ਵਿੱਚੋਂ ਆਇਆ ਤੇ ਪਰ ਅਧਿਕਾਰੀ ਕਹਿ ਰਹੇ ਸੀ ਨਹੀਂ ਇਹ ਕਾਸਟਿੰਗ ਵੋਟ ਨਾਲ ਨਹੀਂ ਕੰਮ ਕੋਈ ਵੀ ਹੁੰਦਾ। ਤਾਂ ਇਹਦਾ ਮਤਲਬ ਇਹ ਹੈ ਕਿ ਬਿਊਰੋਕ੍ਰੇਸੀ, ਰਾਜਨੀਤਿਕ ਢਾਂਚਾ ਜੋ ਸਾਰਾ ਜੋ ਵੀ ਹੈ ਸਿਸਟਮ, ਉਹ ਪਿੰਡਾਂ ਨੂੰ ਗੁੰਮਰਾਹ ਕਰਕੇ ਆਪਣੇ ਸਵਾਰਥ ਲਈ ਕੰਮ ਕਰਦਾ, ਨਾ ਕਿ ਪਿੰਡਾਂ ਦੇ ਵਿਕਾਸ ਲਈ ਕੰਮ ਕਰਦਾ। ਇਸ ਲਈ ਪੰਚਾਇਤ ਜੋ ਵੀ ਚਾਹੁੰਦੀ ਹੈ ਉਹ ਆਪਣੇ ਤਰੀਕੇ ਨਾਲ ਕੰਮ ਕਰੇ। ਮੈਂਬਰ ਸਹਿਮਤ ਨਹੀਂ ਹੁੰਦੇ ਤਾਂ ਫਿਰ ਗ੍ਰਾਮ ਸਭਾ ਦਾ ਕੰਸੈਪਟ ਹੈ, ਗ੍ਰਾਮ ਸਭਾ ਰਾਹੀਂ ਜਿਹੜਾ ਮਤਾ ਪਾਇਆ ਜਾਂਦਾ ਹੈ ਉਹ ਉਹਦਾ ਵੈਲਿਡ ਹੈ, ਉਹ ਕੰਮ ਸਾਰੇ ਕੀਤੇ ਜਾਣ। ਔਰ ਇਹਦੇ ਨਾਲ ਨਾਲ ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ, ਬੜੀਆਂ ਗੁੰਝਲਦਾਰ ਸਮੱਸਿਆਵਾਂ ਨੇ ਜਿਹੜੀਆਂ ਉਹ ਰਾਜਨੀਤਿਕ ਢਾਂਚੇ ਨੇ ਪੈਦਾ ਕੀਤੀਆਂ ਨੇ। ਮੈਂ ਚਾਹੁੰਦਾ ਕਿ ਮੇਰੇ ਪਿੰਡ ਦਾ ਵਿਕਾਸ ਜਿਹੜਾ ਹੈ ਉਹ ਬੜੇ ਤਰੀਕੇ ਤੇ ਸੁਚੱਜੇ ਢੰਗ ਨਾਲ ਬਿਊਰੋਕ੍ਰੇਸੀ ਔਰ ਜਿਹੜਾ ਹੈ ਸਾਰਾ ਜਿੰਨਾ ਪ੍ਰਸ਼ਾਸਨ ਹੈ ਉਹ ਸਾਡਾ ਸਾਥ ਦੇਵੇ, ਕਿਉਂਕਿ ਹਰ ਪਿੰਡ ਆਪਣਾ ਕੰਮ ਕਰਵਾ ਰਿਹਾ, ਸਾਡੇ ਪਿੰਡ ਦਾ ਕੰਮ ਕਿਉਂ ਨਹੀਂ ਹੋ ਰਿਹਾ? ਕਾਰਨ ਇਹੀ ਹੈ ਕਿ ਸਾਨੂੰ ਇਹ ਕਿਹਾ ਜਾ ਰਿਹਾ ਬਾਰ-ਬਾਰ, ਔਰ ਬੀ ਡੀ ਪੀ ਓ ਸਾਹਿਬ ਵੀ ਲਿਖ ਰਿਹਾ ਇਹਨਾਂ ਦਾ ਕੋਰਮ ਪੂਰਾ ਨਹੀਂ। ਔਰ ਕੋਰਮ ਪੂਰਾ ਨਾ ਹੋਣ ਦਾ ਮਤਲਬ ਇਹ ਹੈ ਕਿ ਜਦੋਂ ਮੈਂਬਰ ਨਹੀਂ ਆਉਂਦੇ, ਮੈਂਬਰ ਸਾਰੇ ਹਾਜ਼ਰ ਹੁੰਦੇ ਨੇ, ਫਿਰ ਕੋਰਮ ਦਾ ਮਤਲਬ ਰਹਿ ਹੀ ਨਹੀਂ ਜਾਂਦਾ। ਇਸ ਕਰਕੇ ਵਿਕਾਸ ਕੰਮ ਦੇ ਜਿਹੜੇ ਉਹ ਨਹੀਂ ਰੁਕਣੇ ਚਾਹੀਦੇ। ਕੋਰਮ ਦਾ ਕੋਈ ਮਤਲਬ ਨਹੀਂ, ਜਦੋਂ ਹਾਜ਼ਰੀ ਲੱਗ ਗਈ ਕੋਰਮ ਪੂਰਾ ਹੈ। ਔਰ ਵਿਕਾਸ ਦੇ ਕੰਮ ਜਿਹੜੇ ਨੇ ਉਹ ਜਿੰਨੇ ਮੈਂਬਰ ਮੇਰੇ ਨਾਲ ਨੇ ਔਰ ਸਰਪੰਚ ਹੈ, ਉਹ ਮਤਾ ਪਾ ਕੇ ਅਸੀਂ ਦੇਈ ਜਾਂਦੇ, ਕੰਮ ਕੀਤੀ ਜਾਣ ਜੀ। ਅਸੀਂ ਜੇ ਕੋਈ ਗਲਤ ਕਰਨੇ ਆ, ਉਹ ਮੈਂਬਰ ਉਹ ਵੀ ਜੇ ਇਹ ਇਹ ਕਹਿਣ ਵੀ ਇਹ ਗਲਤ ਕੰਮ ਹੈ, ਤਾਂ ਤਾਂ ਵੀ ਅਸੀਂ ਮੰਨਣ ਨੂੰ ਤਿਆਰ ਹਾਂ। ਅਸੀਂ ਪਿੰਡ ਦੇ ਵਿਕਾਸ ਲਈ ਸਰਬੱਤ ਦੇ ਭਲੇ ਦਾ ਕਾਰਜ ਕਰਨਾ। ਸੜਕਾਂ ਟੁੱਟੀਆਂ ਪਈਆਂ ਨੇ, ਮਕਾਨਾਂ ਦਾ ਕੰਮ ਹੈ, ਰਾਸ਼ਨ ਕਾਰਡਾਂ ਦਾ ਕੰਮ ਹੈ, ਕੋਠੇ, ਫਲੱਸ਼ਾਂ, ਕੋਈ ਜਿਹੜਾ ਸਿਸਟਮ ਹੈ, ਤੁਸੀਂ ਆਨਲਾਈਨ ਅੱਜ ਕੱਲ੍ਹ ਕੰਮ ਹੈ ਸਾਰਾ, ਤੁਸੀਂ ਵੇਖ ਸਕਦੇ ਹੋ ਸਾਡੇ ਪਿੰਡ ਦਾ ਕਿੰਨਾ ਵਿਕਾਸ ਹੋਇਆ। ਵਿੱਤ ਕਮਿਸ਼ਨ ਦਾ ਪੈਸਾ ਉਹ ਨਹੀਂ ਦੇ ਰਿਹਾ, ਵਿੱਤ ਕਮਿਸ਼ਨ ਦਾ ਕਿੰਨਾ ਪੈਸਾ ਆਉਂਦਾ ਪਰ ਹੈੱਡ, ਉਹ ਸਾਰਾ ਸਾਡਾ ਪਿਆ, ਉਹਦੇ ਵਿੱਚ ਦੱਸ ਨਹੀਂ ਰਹੇ। ਆਪਦੀ ਮਰਜ਼ੀ ਨਾਲ ਪ੍ਰਬੰਧਕ ਲਾ ਕੇ ਕੰਮ ਕਰਾਉਣਾ ਚਾਹੁੰਦੇ ਨੇ, ਪਰ ਪ੍ਰਬੰਧਕ ਕਿਵੇਂ ਕੰਮ ਕਰਦੇ ਨੇ? ਪਿਛਲੇ ਸਾਡੇ ਪੰਜ ਸਾਲਾਂ 'ਚ ਜਿਹੜਾ ਕੰਮ ਹੋਇਆ, ਛੇ ਸਾਲਾਂ 'ਚ, ਉਹ ਸਾਡੇ ਸਾਹਮਣੇ। ਅਸੀਂ ਪ੍ਰਬੰਧਕ ਵੀ ਨਹੀਂ ਲਵਾਉਣਾ ਔਰ ਅਸੀਂ ਕੰਮ ਕਰਨਾ ਪਿੰਡ ਦੇ ਸਹਿਯੋਗ ਨਾਲ ਕਰਨਾ, ਔਰ ਸਰਬ ਸਾਰੀ ਸੰਗਤ ਨੇ ਜੋ ਫੈਸਲਾ ਲਏਗੀ ਉਹਦੇ ਮੁਤਾਬਕ ਅਸੀਂ ਕੰਮ ਕਰਨਾ। ਵਿਸ਼ੇਸ਼ ਇਜਲਾਸ ਵੀ ਬੁਲਾਵਾਂਗੇ। ਵਿਸ਼ੇਸ਼ ਇਜਲਾਸ ਦੇ ਵਿੱਚ ਇੱਕ ਕੰਮ ਪਾ ਕੇ, ਦੋ ਕੰਮ ਪਾ ਕੇ, ਸਾਡਾ ਵਿਸ਼ੇਸ਼ ਇਜਲਾਸ ਜਿਹੜਾ ਹੈ ਉਹ ਵੀਹ ਪਰਸੈਂਟ ਲੋਕਾਂ ਨਾਲ ਵੈਲਿਡ ਹੈ। ਇਹ ਜਾਣਕਾਰੀ ਮੈਂ ਤਾਂ ਦੇ ਰਿਹਾ ਤਾਂ ਜੋ ਆਸੇ-ਪਾਸੇ ਵੀ ਜਿਹੜੇ ਜਿੰਨੇ ਸਰਪੰਚ ਨੇ ਪਿੰਡ ਦੇ, ਜਿੰਨੇ ਪਿੰਡਾਂ ਦੇ ਕੰਮ ਨਹੀਂ ਹੋ ਰਹੇ, ਉਹਨਾਂ ਨੂੰ ਵੀ ਇਹ ਚਾਹੀਦਾ ਸਰਪੰਚਾਂ ਨੂੰ, ਔਰ ਜਿਹੜੇ ਕੰਮ ਚਲਾ ਰਹੇ ਨੇ, ਨਹੀਂ ਜਿਨ੍ਹਾਂ ਦਾ ਚੱਲ ਰਿਹਾ, ਉਹਨਾਂ ਨੂੰ ਵੀ ਇਹ ਤਰੀਕਾ ਅਪਣਾਉਣਾ ਚਾਹੀਦਾ। ਆਓ ਆਪਾਂ ਸਾਰੇ ਰਲ ਮਿਲ ਕੇ ਸਰਬੱਤ ਦੇ ਭਲੇ ਦੇ ਕਾਰਜ ਕਰਨੇ ਨੇ। ਮੈਂ ਸਰਦਾਰ ਸੰਪੂਰਨ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਦੇ ਜੋ ਇੱਥੋਂ ਦੇ ਹਲਕਾ ਇੰਚਾਰਜ ਨੇ, ਉਹਨਾਂ ਦਾ ਇੱਥੇ ਜੀ ਆਇਆਂ ਕਹਿਣਾ। ਸਾਰੇ ਸਾਡੇ ਕੋਲ ਹਰ ਲੀਡਰ ਨੇ ਆਉਣਾ, ਅਸੀਂ ਸਤਿਕਾਰ ਕਰਦੇ ਹਾਂ। ਮੌਜੂਦਾ ਜਿਹੜੇ ਹੈਗੇ ਨੇ ਐਮ ਐਲ ਏ ਸਾਹਿਬ, ਉਹਨਾਂ ਨਾਲ ਵੀ ਅਸੀਂ ਲਗਾਤਾਰ ਸੰਪਰਕ 'ਚ ਹਾਂ, ਪਰ ਕਿਉਂ ਨਹੀਂ ਸੁਣ ਰਹੇ? ਕਿਤੇ ਨਾ ਕਿਤੇ ਮਨਾਂ ਦੇ ਵਿੱਚ ਕੀ ਹੈ, ਆਪਣਾ ਲਾਲਚ ਹੈ ਜਾਂ ਸਵਾਰਥ ਹੈ, ਤਾਂ ਇਹ ਮੈਨੂੰ ਲੱਗਦਾ ਠੀਕ ਨਹੀਂ ਹੈ। ਸਰਬੱਤ ਦਾ ਭਲੇ ਦੇ ਕੰਮ ਹੋਣੇ ਚਾਹੀਦੇ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਮੈਂ ਇੱਕ ਪਿੰਡ ਬਚਾਓ ਪੰਜਾਬ ਬਚਾਓ ਸੰਸਥਾ ਨਾਲ ਜੁੜਿਆ ਔਰ I D P internationalist democratic platform ਹੈ, ਉਹ ਉਹ ਵੀ ਇੱਕ ਸੰਸਥਾ ਰੂਪ ਰਾਜਨੀਤਿਕ ਵੈਸੇ ਤਾਂ ਹੈ, ਪਰ ਉਹਦੇ ਵਿੱਚ ਕੰਮ ਕਰਦਾ ਔਰ ਪਿਛਲੇ ਪੱਚੀ ਤੀਹ ਸਾਲਾਂ ਤੋਂ ਕੰਮ ਕਰ ਰਿਹਾ। ਔਰ ਮੇਰੀ ਜੋ ਸਮਝ ਹੈ ਸਰਬੱਤ ਦੇ ਭਲੇ ਦੀ ਸਮਝ ਬਣੀ ਹੈ, ਹੁਣ ਤੱਕ ਕੁਦਰਤ ਤੇ ਮਨੁੱਖ ਪੱਖੀ ਜਿਹੜਾ ਕੰਸੈਪਟ ਹੈ ਉਹਦੇ ਮੁਤਾਬਕ ਕੰਮ ਕਰਨਾ ਚਾਹੁੰਦਾ ਜੀ।
ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਮੈਂ ਪਹਿਲੇ ਦੱਸ ਹੁਣੇ ਦੱਸਿਆ ਤੁਹਾਨੂੰ, I D P ਜਿਹੜੀ ਹੈ ਇੰਟਰਨੈਸ਼ਨਲਿਸਟ ਡੈਮੋਕ੍ਰੈਟਿਕ, ਜਿਹੜੀ ਇੰਟਰਨੈਸ਼ਨਲਿਸਟ ਡੈਮੋਕ੍ਰੈਟਿਕ ਪਲੇਟਫਾਰਮ ਹੈ, ਉਹ ਰਾਜਨੀਤਿਕ ਏਜੰਡਿਆਂ 'ਤੇ ਕੰਮ ਕਰਦੀ ਹੈ, ਰਜਿਸਟਰਡ ਨਹੀਂ ਹੈ ਐਜੇ, ਪਰ ਫਿਰ ਵੀ ਜੇ ਆਪਣੇ ਤਰੀਕੇ ਨਾਲ ਕੰਮ ਕਰਦੀ ਹੈ। ਉਹਦਾ ਜਿਹੜਾ ਦੋ ਤਿੰਨ ਸਟੇਟਾਂ ਵਿੱਚ ਕੰਮ ਹੈ, ਔਰ ਪਿੰਡ ਬਚਾਓ ਪੰਜਾਬ ਬਚਾਓ ਜਿਹੜੀ ਸੰਸਥਾ ਹੈ ਉਹਦੇ ਨਾਲ, ਉਹ ਪੰਜਾਬ ਲੈਵਲ ਦੀ ਸੰਸਥਾ, ਉਹਦੇ ਨਾਲ ਵੀ ਜੁੜਿਆ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਮਤਭੇਦ ਹੋ ਰਿਹਾ ਤੁਹਾਡਾ?
ਹਾਂ, ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਨੇ, ਜਿੰਨੇ ਵੀ ਕੰਮ ਕਰਦੇ, ਆਪਣੇ ਤਰੀਕੇ ਨਾਲ ਪਾਰਟੀ ਕੰਮ ਕਰਦੇ ਨੇ। ਪਾਰਟੀ ਦਾ ਕੰਸੈਪਟ ਹੁੰਦਾ, ਆਪਣੀ ਆਈਡੀਓਲੋਜੀਕਲੀ ਸਮਝ ਹੁੰਦੀ ਹੈ। ਸਾਰੀਆਂ ਪਾਰਟੀਆਂ ਆਪਣੇ ਤਰੀਕੇ ਨਾਲ ਕੰਮ ਕਰਦੀਆਂ ਨੇ, ਪਰ ਪਾਰਟੀਆਂ ਕਈ ਪਾਰਟੀਆਂ ਜਿਹੜੀਆਂ ਨੇ ਉਹ ਵਿਤਕਰਾ ਨਹੀਂ ਕਰਦੀਆਂ। ਕਈਆਂ ਦੇ ਵਿੱਚ ਇਹ ਹੁੰਦਾ ਕਿ ਮੈਂ ਧੜੇਬੰਦੀ ਬਣਾ ਕੇ ਰੱਖਾਂ ਅਤੇ ਆਪਣਾ ਸਵਾਰਥ ਪੂਰਾ ਕਰਾਂ, ਅਤੇ ਉਹ ਠੀਕ ਨਹੀਂ ਹੈ ਮੇਰੇ ਖਿਆਲ।
ਤੁਸੀਂ ਪ੍ਰਬੰਧਕ ਲਾਉਣ ਦੀ ਗੱਲ ਕੀਤੀ ਸਰਕ- ਸਰਕਾਰ ਵੱਲੋਂ ਜਾਂ ਕਿਸੇ ਵਿਧਾਇਕ ਵੱਲੋਂ ਪ੍ਰਬੰਧ, ਇੰਦਾ ਲੱਗਦਾ ਵੀ ਇਹਦੇ ਨਾਲ ਸਰਪੰਚ ਦੀ ਹੋਂਦ ਖਤਮ ਹੁੰਦੀ ਹੈ?
ਹਾਂ, ਇਹ ਕਾਰਨ ਮੈਂ ਵੀ ਇਹ ਸੋਚਦਾ, ਜੇ ਕਿਸੇ ਪਿੰਡ ਵਿੱਚ ਪ੍ਰਬੰਧਕ ਲਾਉਣਾ ਹੈ ਤਾਂ ਫਿਰ ਚੋਣ ਦਾ ਮਤਲਬ ਨਹੀਂ ਰਹਿ ਜਾਂਦਾ, ਫਿਰ ਉੱਥੇ ਚੋਣ ਹੀ ਕਿਉਂ? ਪ੍ਰਬੰਧਕ ਦਾ ਮਤਲਬ ਇਹ ਹੈ ਕਿ ਜਦੋਂ ਤੁਹਾਡੇ ਪਿੰਡ ਦੇ ਵਿਕਾਸ ਨਹੀਂ ਹੋ ਰਹੇ, ਕੋਈ ਉਹਦਾ ਪਿੰਡ ਦਾ ਮਾਹੌਲ ਨਹੀਂ ਹੈ, ਜਿਵੇਂ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਸਾਡੀ ਚੋਣ ਨਹੀਂ ਹੋਈ, ਉੱਥੇ ਪ੍ਰਬੰਧਕ ਲਾਇਆ ਜਾ ਸਕਦਾ ਹੈ। ਮੌਜੂਦਾ ਚੁਣੇ ਹੋਏ ਮੈਂਬਰਾਂ ਖਿਲਾਫ ਜਾਂ ਸਰਪੰਚ ਖਿਲਾਫ ਪ੍ਰਬੰਧਕ ਲੱਗਣਾ ਹੀ ਨਹੀਂ ਚਾਹੀਦਾ। ਉਹ ਤਾਂ ਪਿੰਡ ਦੇ ਪਿੰਡ ਦੀ ਚੋਣ ਹੈ, ਪਿੰਡ ਦੇ ਲੋਕ ਸਾਥ ਦੇਣ, ਮੈਂਬਰ ਵੀ ਸਾਥ ਦੇਣ ਔਰ ਪਿੰਡ ਦੇ ਸਰਬੱਤ ਦੇ ਭਲੇ ਦੀ ਸੋਚ ਰੱਖਣ।
ਡੀਸੀ ਫਾਜ਼ਿਲਕਾ ਨੂੰ ਤੁਹਾਡੇ ਵੱਲੋਂ ਕੋਈ ਮੰਗ ਪੱਤਰ ਜਾਂ ਦਿੱਤਾ ਗਿਆ ਜੀ?
ਹਾਂ, ਮੰਗ ਪੱਤਰ ਦੀ ਇਹ ਹੈ ਜੀ, ਅਸੀਂ ਪਿਛਲੇ ਸਮੇਂ 'ਚ ਗ੍ਰਾਮ ਸਭਾ ਬੁਲਾਈ ਹੈ, ਗ੍ਰਾਮ ਸਭਾ ਨਾਲ ਏਜੰਡਾ ਮੀਟਿੰਗ ਵੀ ਜਿਹੜੀ ਹੈ ਉਹ ਲਗਾਤਾਰ ਕੀਤੀਆਂ ਨੇ। ਉਹ ਸਾਰਾ ਸਾਡਾ ਪ੍ਰੋਸੈਸ ਹੈ, ਡੀ ਸੀ ਸਾਹਿਬ ਨੂੰ, ਬੀ ਡੀ ਪੀ ਓ ਸਾਹਿਬ ਨੂੰ ਔਰ ਡਾਇਰੈਕਟਰ ਨੂੰ ਵੀ ਦਿੱਤਾ ਅਸੀਂ, ਚੰਡੀਗੜ੍ਹ ਜਿਹੜਾ ਰੂਰਲ ਡਿਪਾਰਟਮੈਂਟ ਦਾ, ਉਹਦੇ ਵੀ ਅਸੀਂ ਐਪਲੀਕੇਸ਼ਨ ਲਾਈ ਹੋਈ ਹੈ। ਤੋ ਅਸੀਂ ਕੰਮ ਕਰਾਉਣਾ ਚਾਹੁੰਦੇ ਹਾਂ, ਸਾਡਾ ਕੋਈ ਕਿਸੇ ਨਾਲ ਮਤਭੇਦ ਹੈ ਨਹੀਂ, ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਕੋਈ ਬਿਊਰੋਕ੍ਰੇਸੀ ਆਪਣੇ ਤਰੀਕੇ ਨਾਲ ਉਹਨਾਂ ਦੀ ਟੈਕਨੀਕਲ ਕੋਈ ਪ੍ਰੋਬਲਮ ਹੈ ਤਾਂ ਉਹ ਸਾਡੇ ਇੱਥੇ ਪਿੰਡ ਵਿੱਚ ਆ ਕੇ ਡਿਸਕਸ ਕਰ ਸਕਦੇ ਨੇ ਵੀ ਕੀ ਹੈ, ਮੈਂਬਰਾਂ ਨੂੰ ਸਮਝਾ ਸਕਦੇ ਨੇ। ਅਸੀਂ ਮੈਂਬਰਾਂ ਨੂੰ ਇਹ ਨਹੀਂ ਵੀ ਮੈਂਬਰਾਂ ਨੂੰ ਅਸੀਂ ਇਗਨੋਰ ਕਰਦੇ ਹਾਂ ਵੀ ਉਹ ਸਾਡੇ 'ਚ ਨਹੀਂ ਆਉਣ, ਸਾਡੇ ਕੋਲ ਸਾਰੇ ਮੈਂਬਰ ਆਉਣ। ਮੈਂ ਸਰਪੰਚ ਹੋਣ ਦੇ ਨਾਲ ਸਾਰੇ ਮੈਂਬਰ ਅਸੀਂ ਬਹਿ ਕੇ ਹੱਲ ਕੱਢੀਏ, ਜਿਵੇਂ ਵਿਕਾਸ ਦਾ ਕੰਮ ਨਿਕਲਦਾ ਉਵੇਂ ਕਰਨ ਨੂੰ ਤਿਆਰ ਹਾਂ।
ਧੰਨਵਾਦ ਜੀ।
Thank you.
ਜੀ ਭਾਜੀ, ਧਰਨੇ ਪਹੁੰਚੋ ਪਿੰਡ ਹਸਤਾ ਕਲਾਂ ਜੀ, ਕਿੱਦਾਂ ਦੇਖਦੇ ਹੋ ਇਸ ਧਰਨੇ ਨੂੰ ਜੋ ਪਿੰਡ ਵਾਸੀਆਂ ਵੱਲੋਂ ਲਗਾਇਆ ਗਿਆ ਜੀ?
ਦੇਖੋ ਜੀ, ਅੱਜ ਹੀ ਮੇਰੇ ਛੋਟੇ ਵੀਰ ਸਤਨਾਮ ਸਿੰਘ ਨੇ ਦੱਸਿਆ ਹੈ ਕਿ ਸਾਡੇ ਪਿੰਡ ਦੇ ਵਿੱਚ ਧਰਨਾ ਲੱਗਿਆ, ਸਾਡੇ ਪਿੰਡ ਦੇ ਨਾਲ ਮਤਭੇਦ ਹੋ ਰਿਹਾ, ਕੰਮ ਨਹੀਂ ਹੋ ਰਿਹਾ, ਤੇ ਇਸ ਵਾਸਤੇ ਮੈਂ ਪਿੰਡ ਦੇ ਸੱਜਣਾ ਦੀ ਸਮੱਸਿਆ ਸੁਣਨ ਪਹੁੰਚਿਆ। ਇੱਥੇ ਆ ਕੇ ਪਤਾ ਲੱਗਿਆ ਕਿ ਸਾਬਕਾ ਸਰਪੰਚ ਪੂਰੀ ਦਖਲਅੰਦਾਜ਼ੀ ਕਰ ਰਿਹਾ ਹੈ, ਕਿਉਂਕਿ ਇਹ ਮੈਨੂੰ ਵੀ ਪਤਾ ਹੈ ਕਿ ਐਮ ਐਲ ਏ ਸਾਹਿਬ ਦੇ ਨਾਲ ਬਹੁਤ ਨਿੱਜੀ ਜੁੜਿਆ ਹੋਇਆ ਹੈ। ਤੇ ਜਿਹੜਾ ਸਰਦਾਰ ਪ੍ਰੀਤਮ ਸਿੰਘ ਹੈ, ਇਹ ਕਿਸੇ ਵੀ ਪਾਰਟੀ ਨਾਲ ਹੈ, ਸਾਨੂੰ ਉਹਦੇ ਨਾਲ ਲਗਾਓ ਨਹੀਂ ਹੈ। ਮੈਂ ਇਸ ਨੂੰ ਵੀਹ ਪੱਚੀ ਸਾਲਾਂ ਤੋਂ ਬੜਾ ਨਿੱਜੀ ਜਾਣਦਾ, ਜਿਹੜਾ ਕਿ ਹਰ ਪਿੰਡ ਦੇ ਵਿੱਚ ਜਾ ਕੇ ਕੈਂਪ ਲਾ ਕੇ ਇੱਕ ਇਹੋ ਜਿਹੇ ਨਸ਼ਾ ਛਡਾਓ ਸਿੱਖਿਆ ਵੱਲ ਜੋੜਨ ਦੇ ਹਾਲਾਂਕਿ ਚੰਗੇ ਕੰਮ ਕੀਤੇ ਆ। ਚਲੋ, ਇਹਨਾਂ ਦਾ ਸਾਥੀ ਅਖਿੰਦਰਜੀਤ ਸੀ, ਦੁਨੀਆ ਤੇ ਨਹੀਂ ਰਿਹਾ, ਮੇਰਾ ਉਹ ਵੀ ਬੜਾ ਕਲੋਜ਼ ਸੀ। ਇਹਨਾਂ ਨੇ ਪਿੰਡ ਪਿੰਡ ਜਾ ਕੇ ਕੈਂਪ ਲਾਏ ਨੇ, ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ। ਇਹੋ ਜਿਹੇ ਸੋਚ ਵਾਲੇ ਸਰਪੰਚਾਂ ਨੂੰ ਇਗਨੋਰ ਕਰ ਰਿਹਾ ਐਮਐਲਏ ਸਾਹਿਬ, ਤੇ ਮੈਂ ਕਹਿੰਦਾ ਗਲਤ ਹੈ। ਮੈਂ ਬੇਨਤੀ ਕਰਦਾ ਸਮਣਾ ਜੀ ਨੂੰ, ਜਿਹੜੇ ਮੌਜੂਦਾ ਸਰਪੰਚ ਹੁੰਦੇ ਆ ਨਾ, ਉਹ ਸਰਕਾਰ ਨਾਲ ਹੁੰਦੇ ਆ। ਇਹ ਪਿੰਡ ਦੇ ਚੁਣੇ ਹੋਏ ਆ, ਤੁਸੀਂ ਹਲਕੇ ਦੇ ਚੁਣੇ ਹੋਏ ਹੋ, ਤੁਹਾਨੂੰ ਹਲਕੇ ਦੇ ਵੋਟਰਾਂ ਨੇ ਚੁਣਿਆ ਤੇ ਇਸ ਨੂੰ ਪਿੰਡ ਦੇ ਲੋਕਾਂ ਨੇ ਚੁਣਿਆ। ਇਸ ਵਾਸਤੇ ਫਿਰ ਮੈਂ ਦੁਬਾਰਾ ਬੇਨਤੀ ਕਰਨਾ ਐਮਐਲਏ ਸਾਹਿਬ ਨੂੰ, ਜੇ ਤੁਹਾਡੀ ਦਖਲ ਅੰਦਾਜ਼ੀ ਹੈ ਤੇ ਤੁਸੀਂ ਪਿੰਡ ਦੇ ਵਿੱਚ ਆ ਕੇ ਸੱਥ ਵਿੱਚ ਬੈਠੋ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਇਹਨਾਂ ਦਾ ਰਾਜ਼ੀਨਾਮਾ ਕਰਾਓ, ਇਕੱਠੇ ਹੋ ਕੇ ਚੱਲਣਾ। ਇਸ ਵਾਸਤੇ ਸਰਦਾਰ ਜੰਗੀਰ ਸਿੰਘ ਨੂੰ ਵੀ ਜੇ ਹਾਰ ਗਿਆ, ਲੋਕਾਂ ਨੇ ਨਹੀਂ ਚਾਹਿਆ, ਤਾਂ ਉਸ ਨੂੰ ਪਿੱਛੇ ਹਟ ਜਾਣਾ ਚਾਹੀਦਾ, ਸਮਰਥਨ ਕਰਨਾ ਚਾਹੀਦਾ ਸਰਪੰਚ ਸਾਹਿਬ ਦਾ। ਦੇਖੋ, ਮੈਂ ਬੜਾ ਪੁਰਾਣਾ ਜੰਗੀਰ ਸਿੰਘ ਨੂੰ ਜਾਣਨਾ। ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਮੈਂ ਪਿੰਡ ਵਾਲ ਪਿੰਡ ਵਾਸੀਆਂ ਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ। ਸਾਡਾ ਇੱਕ ਨਵੋਦਿਆ ਦਾ ਸਕੂਲ ਆਇਆ ਸੀ, ਬੜਾ ਨਿੱਜੀ, ਸਰਦਾਰ ਸ਼ੇਰ ਸਿੰਘ ਕਬਾਇਆ, ਚਲੋ ਹੁਣ ਕਾਂਗਰਸ ਵਿੱਚ ਚਲੇ ਗਏ, ਕੋਈ ਗੱਲ ਨਹੀਂ। ਉਸ ਨੂੰ ਮੈਂ ਬੇਨਤੀ ਕੀਤੀ ਸੀ ਵੀ ਆਪਾਂ ਬਾਰਡਰ ਤੇ ਬਣਾਈਏ, ਇੱਥੇ ਆਪਣੀ ਗੈਦਰਿੰਗ ਰਾਏ ਸਿੱਖ ਦੀ ਜ਼ਿਆਦਾ ਹੈ। ਉਸ ਨੇ ਮੰਨਿਆ, ਸਾਡੀ ਇੱਥੇ ਪੱਚੀ ਕਿੱਲੇ ਜ਼ਮੀਨ ਹੈ, ਪਰ ਇਸ ਨੇ ਸਾਨੂੰ ਮਤਾ ਪਾ ਕੇ ਨਹੀਂ ਦਿੱਤਾ ਸੀ। ਦੇਖੋ, ਗੁਲਸ਼ੇਰ ਸਿੰਘ ਸਰਪੰਚ ਦੀ ਮੈਂ ਅੱਜ ਵਡਿਆਈ ਕਰਦਾ, ਉਹਨੇ ਵੀ ਤੇ ਟਾਣੀ ਤਰ੍ਹਾਂ ਵਾਲੀ ਉਹਨੇ ਵੀ ਕਹਿ ਦਿੱਤਾ ਵੀ ਆਪਾਂ ਮਤਾ ਪਾ ਕੇ ਦੇਈਏ ਇੱਥੇ ਆਪਣਾ ਕੋਲ, ਜਿਹੜਾ ਕਿ ਹੁਣ ਜਾ ਕੇ ਕਿੱਕਰ ਵਾਲੇ ਰੂਪੇ ਬਣਿਆ। ਇਸ ਦੀ ਬਦੌਲਤ ਵੇਖੋ ਸਾਡਾ ਇੱਥੇ ਸਕੂਲ ਬਣਨਾ ਸੀ, ਸਾਡੇ ਲੋਕ ਬੜੇ ਇੱਥੇ ਪੜ੍ਹਨੇ ਸੀ। ਇਸ ਵਾਸਤੇ ਇਹੋ ਜਿਹੀ ਸੋਚ ਵਾਲੇ ਨੂੰ ਮੈਂ ਕਹਿੰਦਾ ਸਵਣੇ ਸਾਹਿਬ ਨੂੰ ਇਹਨੂੰ ਇਹੋ ਜਿਹੇ ਜੰਗੀਰ ਸਿੰਘ ਨੂੰ ਪਿੱਛੇ ਕਰ ਦੇਣਾ ਚਾਹੀਦਾ ਤੇ ਪੜ੍ਹੇ ਲਿਖੇ ਦੇ ਨਾਲ ਸਾਥ ਦੇਣਾ ਚਾਹੀਦਾ। ਤੇ ਮੈਂ ਤਾਂ ਇਹਦੀ ਫਿਰ ਸਰਦਾਰ ਪ੍ਰੀਤਮ ਸਿੰਘ ਨਾਲ ਹਮਦਰਦੀ ਹੈ ਵੀ ਇੱਕ ਪੜ੍ਹਿਆ ਲਿਖਿਆ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਤੇ ਸਾਹਮਣੇ ਸਾਹਿਬ ਨੂੰ ਫਿਰ ਕੀ ਚਾਹੀਦਾ।
ਭਾਈ, ਤੁਸੀਂ ਪਿੰਡ ਵੀ ਘੁੰਮਿਆ, ਸਾਰਾ ਦੇਖਿਆ ਪਿੰਡ, ਕਿੱਦਾਂ ਦਾ ਵਿਕਾਸ ਦੇਖਦੇ ਹੋ ਜਾਂ ਕਿੱਦੇ ਹਾਲਾਤ ਨੇ ਪਿੰਡ ਦੇ ਜੀ ਹਸਤਾ ਕਲਾਂ ਦੇ?
ਨਹੀਂ ਜੀ, ਮੈਂ ਇਸ ਦੇ ਨਾਲ ਦੋ ਹਜ਼ਾਰ ਅੱਠ ਦਾ ਜੁੜਿਆ ਹਾਂ, ਕਿਉਂਕਿ ਮੇਰਾ ਜ਼ੋਨ ਹੀ ਸੋਲਾਂ ਨੰਬਰ ਹਸਤਾ ਕਲਾਂ ਸੀ ਜਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਬਣਿਆ ਸੀ। ਬੜਾ ਨਿੱਜੀ, ਮੈਂ ਘਰ ਘਰ ਇਸ ਵੱਡੇ ਬੰਦਿਆਂ ਨੂੰ ਜਾਣਦਾ, ਚਲੋ ਛੋਟੇ ਬੱਚੇ ਨੇ ਹੁਣ, ਤੇ ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ। ਜਿਹੜੇ ਵੀ ਪੈਸੇ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਤੇ ਫੰਡਾਂ ਵੱਲੋਂ ਨਹੀਂ ਘੱਟ ਕੀਤੀ, ਪਰ ਅਣਗਹਿਲੀ ਸਰਪੰਚਾਂ ਦੀ। ਉਹੀ ਹੁਣ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਰਪੰਚ ਕੋਲੋਂ ਹਿੱਸੇ ਮੰਗਦੇ ਆ ਵੀ ਸਾਨੂੰ ਹਿੱਸੇ ਮੰਗ- ਮਿਲਣ ਤੇ ਅਸੀਂ ਕੰਮ ਸ਼ੁਰੂ ਕਰੀਏ। ਉਹ ਤਾਂ ਹੀ ਨਹੀਂ ਕੰਮ। ਸਰਦਾਰ ਪ੍ਰੀਤਮ ਸਿੰਘ ਇੱਕ ਬੇਦਾਗ ਹੈ, ਨਾ ਉਹਨੇ ਦੇਣੇ ਤੇ ਨਾ ਉਹਨੇ ਕਰਨਾ, ਇਸ ਵਾਸਤੇ ਉਹਨੂੰ ਅਪਣਾ ਨਹੀਂ ਰਿਹਾ।
ਜੀ ਮਰੀਕ ਜੀ।
ਪਿੰਡ ਹਸਤਾ ਕਲਾਂ ਪਹੁੰਚੋ ਧਰਨੇ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਇਸ ਧਰਨੇ ਨੂੰ ਜੀ ਤੇ ਪਿੰਡ ਦੀ ਸਮੱਸਿਆਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਮੌਜੂਦਾ ਜਿਹੜੇ ਬੈਠੇ ਆ, ਹਲਕਾ ਇੰਚਾਰਜ ਜੀ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਤੁਹਾਨੂੰ ਇਸ ਪਿੰਡ ਬਾਰੇ ਜਾਣੂ ਕਰਾਇਆ। ਮੈਂ ਇਹ ਕਹਿਣਾ ਚਾਹਣਾ, ਇਕੱਲੇ ਇਸ ਪਿੰਡ ਦੀ ਗੱਲ ਨਹੀਂ ਹੈਗੀ। ਜਦੋਂ ਦੀ ਇਹ ਪੰਜਾਬ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਨਾ ਤਾਂ ਕਿਸੇ ਸ਼ਹਿਰ ਦਾ ਤੇ ਨਾ ਹੀ ਕਿਸੇ ਪੰਜਾਬ ਦੇ ਵਿੱਚ ਪਿੰਡ ਦਾ ਵਿਕਾਸ ਹੋਇਆ। ਇਹਨਾਂ ਨੇ ਸਿਰਫ ਆਪੋ ਆਪਦੀ ਜੇਬਾਂ ਭਰੀਆਂ, ਆਪਦਾ ਵਿਕਾਸ ਜ਼ਰੂਰ ਕੀਤਾ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਕੀਤਾ। ਜਿਹੜੇ ਚੰਗੇ ਬੰਦੇ ਅੱਗੇ ਆਏ ਨੇ, ਉਹਨਾਂ ਨੂੰ ਇਗਨੋਰ ਕਰ ਰਹੇ ਨੇ, ਉਹਨਾਂ ਦਾ ਸਾਥ ਨਹੀਂ ਦੇ ਰਹੇ, ਬਸ ਆਪਣੇ ਬੰਦਿਆਂ ਦੀਆਂ ਜੇਬਾਂ ਭਰ ਰਹੇ ਨੇ, ਉਹਨਾਂ ਦੇ ਰਾਹੀਂ ਆਪਦੀਆਂ ਭਰ ਰਹੇ ਨੇ। ਇਸ ਤੋਂ ਇਲਾਵਾ ਇਹ ਸਰਕਾਰ ਨੇ ਅਜੇ ਤੱਕ ਕੁਝ ਨਹੀਂ ਕੀਤਾ।
ਧਰਨੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਹਸਤਾ ਕਲਾਂ ਦੇ ਵਿੱਚ ਲੱਗਿਆ?
ਦੇਖੋ, ਧਰਨਾ ਇੱਕ ਮਜਬੂਰੀ ਬਸ ਹੋ ਕੇ ਲਾਣਾ ਪੈਂਦਾ ਹੈ। ਇਹ ਮਜਬੂਰ ਹੋ ਕੇ ਬੰਦਾ ਇਹ ਕਦਮ ਚੱਕਦਾ, ਨਹੀਂ ਤਾਂ ਇਹ ਜਿਹੜੇ ਸਾਡੇ ਨੌਜਵਾਨ ਬੈਠੇ ਆ, ਇਹਨਾਂ ਨੂੰ ਕੀ ਲੋੜ ਪਈ ਭੁੱਖ ਹੜਤਾਲ ਤੇ ਬਹਿਣ ਦੀ? ਇਹ ਵੀ ਆਪਦੇ ਘਰਾਂ 'ਚ ਬਹਿੰਦੇ, ਆਨੰਦ ਲੈਂਦੇ। ਸੋ ਇੱਕ ਮਜਬੂਰੀ ਦੇ ਵੱਸ ਹੋ ਕੇ ਇਹਨਾਂ ਨੇ ਚੱਕਿਆ ਕਦਮ ਕਿ ਸਾਡੀ ਸਰਕਾਰ ਕੋਈ ਸਾਡੀ ਸੁਣ ਨਹੀਂ ਰਹੀ, ਨਾ ਇੱਥੋਂ ਦਾ ਐਮ ਐਲ ਏ, ਨਾ ਪ੍ਰਸ਼ਾਸਨ ਕੋਈ ਸੁਣ ਨਹੀਂ ਰਿਹਾ। ਇਸ ਕਰਕੇ ਮਜਬੂਰੀ ਵੱਸ ਹੋ ਕੇ ਇਹਨਾਂ ਨੇ ਧਰਨਾ ਲਾਇਆ। ਸੋ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਕਿ ਤੁਹਾਡੇ ਆ ਸਾਲ ਡੇਢ ਸਾਲ ਰਹਿ ਗਿਆ, ਕਿਉਂ ਲੋਕਾਂ ਦੀ ਬਦਦੁਆ ਲੈ ਰਹੇ ਜੀ? ਕੰਮ ਕਰਵਾਓ ਤੇ ਚੰਗੇ ਬਣੋ। ਧੰਨਵਾਦ ਜੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਜੀ?
ਭਜਨ ਸਿੰਘ ਜੀ।
ਕੀ ਕਹਿਣਾ ਚਾਹੋਗੇ ਇਹਦੇ ਧਰਨੇ ਬਾਰੇ ਜੀ?
ਧਰਨੇ ਬਾਰੇ ਕਹਿੰਦੇ ਆ ਵੀ ਸਰਕਾਰ ਜਿਹੜੀ ਹੈ ਆਪ ਦੇ ਕੰਮ ਕੀਤੀ ਜਾਂਦੇ ਨੇ, ਜਿਹੜੇ ਗਲਤ ਬੰਦਿਆਂ ਦਾ ਸਾਥ ਦਿੰਦੇ ਨੇ, ਚੰਗੇ ਬੰਦਿਆਂ ਦਾ ਸਾਥ ਨਹੀਂ ਦਿੰਦੇ। ਸਾਹਮਣਾ ਜਿਹੜਾ ਹੈਗਾ ਉਹ ਗਲਤ ਬੰਦਿਆਂ ਦਾ ਸਾਥ ਦਿੱਤੀ ਜਾਂਦਾ ਹੈ। ਤੇ ਅਸੀਂ ਮਸੇ ਮਸੇ ਵਾਲਾ ਸਰਪੰਚ ਬਣਾਇਆ ਤੇ ਉਹਦਾ ਕੰਮ ਹੀ ਨਹੀਂ ਚੱਲਣ ਦਿੰਦੇ। ਕੋਈ ਵੀ ਮਤਲਬ ਜਿੱਥੇ ਵੀ ਕੰਮ ਕਰਦਾ, ਉੱਥੇ ਅੱਗੋਂ ਹੋ ਜਾਂਦੇ ਨੇ। ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਸਰਪੰਚ ਦਾ ਕੰਮ ਚੱਲਣ ਦੇਵਣ, ਨਰੇਗਾ ਚੱਲਣ ਦੇਵਣ, ਤੇ ਸਾਨੂੰ ਬੜੀ ਖੁਸ਼ੀ ਹੋਵੇਗੀ।
ਧੰਨਵਾਦ ਜੀ। Fazilka T V social media ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਾਡਾ ਇਸ ਵੀਡੀਓ ਨੂੰ ਦਿਖਾਉਣ ਦਾ ਮਤਲਬ ਇਹ ਨਹੀਂ ਕੋਈ ਰਾਜਨੀਤਿਕ ਮਤਭੇਦ ਹੋਵੇ ਕਿਸੇ ਤਰ੍ਹਾਂ ਦਾ, ਕਿਸੇ ਵੀ ਪਾਰਟੀ ਦਾ ਆਪਸੀ। ਇਹ ਵੀਡੀਓ ਦਿਖਾਉਣ ਦਾ ਮਤਲਬ ਸਾਨੂੰ ਸਾਡਾ ਸਿਰਫ ਇਹ ਹੈ ਬਈ ਜਿਹੜੀਆਂ ਪਿੰਡ ਹਸਤਾ ਕਲਾਂ ਦੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਪ੍ਰਸ਼ਾਸਨ ਜਲਦ ਤੋਂ ਜਲਦ ਸੁਣਵਾਈ ਕਰੇ ਤੇ ਪਿੰਡ ਦੇ ਵਿਕਾਸ ਵੱਲ ਧਿਆਨ ਦੇਵੇ। ਬਹੁਤ ਬਹੁਤ ਧੰਨਵਾਦ ਜੀ।